ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel mosam punjab T V ਦੇ ਨਾਲ। ਦੋਸਤੋ, ਅੱਜ ਰਾਤ ਦੇ ਯਾਨੀ ਕਿ ਨੌਂ ਤਰੀਕ ਰਾਤ ਅਤੇ ਸਵੇਰ ਦੇ ਦਸ ਤਰੀਕ ਦੇ ਮੌਸਮ ਦੀ ਜਿਹੜੀ ਤਾਜ਼ਾ ਅਪਡੇਟ ਹੈ ਉਹ ਲੈ ਕੇ ਹਾਜ਼ਰ ਹੋਏ ਹਾਂ ਕਿ ਕਿਹੋ ਜਿਹਾ ਮੌਸਮ ਰਹੂਗਾ, ਜਿਹੜਾ ਸਿਸਟਮ ਹੈ ਉਹ ਕਦੋਂ ਤੱਕ ਆਉਣ ਵਾਲੇ ਦਿਨਾਂ ਦੇ ਵਿੱਚ ਆ ਸਕਦਾ ਹੈ। ਦੋਸਤੋ, ਜਾਣਕਾਰੀ ਪੰਦਰਾਂ ਤਰੀਕ ਤੱਕ ਦੇ ਮੌਸਮ ਦੀ ਅੰਦਾਜ਼ਨ ਜਾਣਕਾਰੀ ਵੀ ਦੇਵਾਂਗੇ ਨਾਲ ਨਾਲ। ਤੇ ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਦੇ ਹਾਂ, ਜਿਨ੍ਹਾਂ ਨੇ ਹਜੇ ਤੱਕ ਆਪਣੀ ਫੇਸਬੁੱਕ ਆਈਡੀ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ, ਤੇ ਜਿਨ੍ਹਾਂ ਨੇ YouTube channel mosam punjab T V ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਪੰਜਾਬ ਦਾ ਮੌਸਮ ਦੇਖ ਸਕਦੇ ਹਾਂ ਕਿ ਅਸਮਾਨ ਦੇ ਵਿੱਚ ਪੰਜਾਬ ਦਾ ਜਿਹੜਾ ਮੌਸਮ ਆ ਬਿਲਕੁਲ ਸਾਫ਼ ਤੇ ਖੁਸ਼ਕ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ। ਜਿਹੜਾ ਇਹ ਪੰਜਾਬ ਦਾ ਪਠਾਨਕੋਟ ਤੋਂ ਲੈ ਕੇ ਸਾਰਾ ਜਿੰਨਾ ਏਰੀਆ ਤੁਹਾਨੂੰ ਦਿਖਾਈ ਦੇ ਰਿਹਾ ਹੈ, ਸਾਰਾ ਆਮ ਤੌਰ ਤੇ ਖੁਸ਼ਕ ਤੇ ਸਾਫ਼ ਬਣਿਆ ਹੋਇਆ। ਕਿਸੇ ਵੀ ਇਲਾਕੇ ਦੇ ਵਿੱਚ ਕੋਈ ਵੀ ਜਿਹੜਾ ਮੀਂਹ ਦੀਆਂ ਕਾਰਵਾਈਆਂ, ਜਿਹੜਾ ਕਿ ਪਿਛਲੇ ਦਿਨਾਂ ਦੇ ਵਿੱਚ ਸਿਸਟਮ ਆ ਉਹ ਲੰਘ ਚੁੱਕਿਆ ਤੇ ਇਸ ਸਮੇਂ ਕਿਸੇ ਵੀ ਇਲਾਕੇ ਦੇ ਵਿੱਚ ਕੋਈ ਵੀ ਮੀਂਹ ਦੀ ਕਾਰਵਾਈ ਨਹੀਂ ਹੈਗੀ ਤੇ ਅਸਮਾਨ ਆ ਜਿਹੜਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਨੂੰ ਨੀਲਾ ਦਿਖਾਈ ਦੇਊਗਾ। ਤੇ ਜੇਕਰ ਗੱਲ ਕਰੀਏ ਮੀਂਹ ਦੀਆਂ ਕਾਰਵਾਈਆਂ ਦੀ ਤਾਂ ਕਈ ਇਲਾਕਿਆਂ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਦਰਮਿਆਨੇ ਤੋਂ ਹਲਕਾ ਮੀਂਹ ਆ ਜਿਹੜਾ ਰਾਤ ਆਪਾਂ ਨੂੰ ਦੇਖਣ ਨੂੰ ਮਿਲਿਆ, ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਵੀ ਦੱਸਦੇ ਆ ਰਹੇ ਸੀ। ਦੋਸਤੋ, ਜੇਕਰ ਜਾਣਕਾਰੀ ਵਧੀਆ ਲੱਗੀ ਹੈ ਤਾਂ ਜ਼ਰੂਰ ਕਮੈਂਟ ਕਰਕੇ ਸਪੋਰਟ ਕਰਿਓ ਤੇ ਲਾਈਕ ਕਰਿਓ, ਕਿਉਂਕਿ ਅਸੀਂ ਤੁਹਾਨੂੰ ਦੱਸ ਦਿੱਤਾ ਸੀ ਕਿ ਜੇਕਰ ਪੂਰੇ ਦੀ ਹਵਾਵਾਂ ਦੀ ਇਸ ਸਿਸਟਮ ਨੂੰ ਸਪੋਰਟ ਮਿਲਦੀ ਹੈ ਤਾਂ ਇਹ ਸਿਸਟਮ ਤਕੜਾ ਹੋ ਸਕਦਾ, ਅਦਰਵਾਈਜ਼ ਇਹ ਹਲਕਾ ਤੇ ਦਰਮਿਆਨਾ ਸਿਸਟਮ ਰਹੂਗਾ। ਇਸ ਸਿਸਟਮ ਦੇ ਨਾਲ ਦਰਮਿਆਨਾ ਜਾਂ ਮੀਂਹ, ਹਲਕਾ ਮੀਂਹ ਵੱਖ-ਵੱਖ ਖੇਤਰਾਂ ਦੇ ਵਿੱਚ, ਕੁਝ ਖੇਤਰਾਂ ਦੇ ਵਿੱਚ ਕਿਣਮਣ ਕਣੀਆਂ ਹੀ ਲੱਗੀਆਂ ਨੇ। ਤੇ ਬਾਕੀ ਦੋਸਤੋ, ਪਹਾੜੀ ਇਲਾਕਿਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜੀ ਬਰਫ਼ਬਾਰੀ ਹੈ ਇਸ ਸਿਸਟਮ ਦੇ ਨਾਲ ਚੰਗੀ ਤਕੜੀ ਬਰਫ਼ਬਾਰੀ ਜਿਹੜੀ ਪਹਿਲੇ ਇਸ ਸੀਜ਼ਨ ਦੀ ਪਹਿਲੀ ਬਰਫ਼ਬਾਰੀ ਜਿਹੜੀ ਪੰਜਾਬ, ਹਿਮਾਚਲ, ਜੰਮੂ ਐਂਡ ਹੋਰ ਇਲਾਕਿਆਂ ਦੇ ਵਿੱਚ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਹਲਕੇ ਹਲਕੇ ਨੀਲੇ ਰੰਗ ਦੀਆਂ ਧਾਰੀਆਂ ਤੁਹਾਨੂੰ ਦਿਖਾਈ ਦੇ ਰਹੀਆਂ ਨੇ, ਇਸ ਤਰ੍ਹਾਂ ਕੀੜੀਆਂ ਦੀ ਤਰ੍ਹਾਂ ਫਿਰਦੀਆਂ ਹੋਈਆਂ ਤੁਹਾਨੂੰ ਦਿਖਾਈ ਦੇ ਰਹੀਆਂ ਹੋਣਗੀਆਂ। ਦੋਸਤੋ, ਇਹ ਜਿਹੜੀ ਨੀਲੇ ਨੀਲੇ ਰੰਗ ਦੀਆਂ ਬਰਫ਼ਬਾਰੀ ਦੀਆਂ ਧਾਰੀਆਂ ਤੁਹਾਨੂੰ ਦਿਖਾਈ ਦੇ ਰਹੀਆਂ ਨੇ। ਤੇ ਪੰਜਾਬ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਜਿਹੜੀਆਂ ਆਮ ਤੌਰ ਤੇ ਖੁਸ਼ਕ ਹਵਾਵਾਂ ਉੱਤਰੀ ਪੱਛਮ ਉੱਤਰ ਪੱਛਮੀ ਹਵਾਵਾਂ ਨੇ ਜਿਹੜੀਆਂ ਚੱਲ ਪਈਆਂ ਨੇ। ਦੇਖ ਸਕਦੇ ਹੋ ਹਵਾਵਾਂ ਦੀ ਦਿਸ਼ਾ ਵੀ ਉੱਤਰ ਪੱਛਮੀ ਹੈ ਤੇ ਇਹ ਲਗਾਤਾਰ ਪਹਾੜੀ ਇਲਾਕਿਆਂ ਨਾਲ ਟਕਰਾ ਕੇ ਜਿਹੜੀਆਂ ਤੁਸੀਂ ਦੇਖ ਸਕਦੇ ਇਸ ਜਗ੍ਹਾ ਦੇ ਉੱਤੋਂ ਇਸ ਤਰ੍ਹਾਂ ਘੁੰਮ ਇਹ ਆਉਂਦੀਆਂ ਨੇ ਤੇ ਇਸ ਤਰ੍ਹਾਂ ਇਹ ਘੁੰਮ ਕੇ ਇਹ ਪਹਾੜੀ ਇਲਾਕਿਆਂ ਦੇ ਵਿੱਚੋਂ ਆ ਰਹੀਆਂ ਨੇ ਤੇ ਇੱਧਰ ਇਹ ਬਰਫ਼ਬਾਰੀ ਦੀਆਂ ਨੀਲੀਆਂ ਧਾਰੀਆਂ ਜਿਹੜੀਆਂ ਆਪਾਂ ਨੂੰ ਦਿਖਾਈ ਦੇ ਰਹੀਆਂ ਨੇ, ਇਹ ਪੰਜਾਬ ਵੱਲ ਨੂੰ ਮੂਵ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਦੋਸਤੋ, ਲਾਈਵ ਜਿਹੜੀ ਪ੍ਰਾਈਵੇਟ ਸੰਸਥਾ ਦਾ ਇਹ ਸੈਟਲਾਈਟ ਆ ਉਸ ਦੇ ਉੱਤੋਂ ਅਸੀਂ ਤੁਹਾਨੂੰ skymet ਦੀ ਜਿਹੜੀ ਇਹ ਤਸਵੀਰ ਦੇ ਮੁਤਾਬਕ ਜਿਹੜਾ ਜਾਣਕਾਰੀ ਹੈ ਸਾਂਝੀ ਕਰ ਰਹੇ ਹਾਂ। ਬਾਕੀ ਦੋਸਤੋ, ਲੈ ਚੱਲਦੇ ਹਾਂ ਤੁਹਾਨੂੰ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ I M D the ਜੋ ਅਫੀਸ਼ੀਅਲ ਸਾਈਟ ਹੈ ਉਸ ਦੇ ਉੱਤੇ। ਤਾਂ ਉਸ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਕਿੱਥੇ ਕਿੱਥੇ ਜਿਹੜੀਆਂ ਭਾਰਤ ਇਸ ਸਮੇਂ ਬੱਦਲਵਾਈ ਦੀਆਂ ਤਸਵੀਰਾਂ ਜਿਹੜੀਆਂ ਆਪਾਂ ਨੂੰ ਲਾਈਵ ਦਿਖਾਈ ਦਿੰਦੀਆਂ ਨੇ, ਤਾਂ ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਅਤੇ ਜੇਕਰ ਗੱਲ ਕਰੀਏ ਤਾਪਮਾਨ ਦੀ, ਤਾਂ ਤਾਪਮਾਨ ਜਿਹੜਾ ਪਿਛਲੇ ਦਿਨਾਂ ਵਿੱਚ ਚਾਰ ਤੋਂ ਲੈ ਕੇ ਸੱਤ, ਅੱਠ ਜਾਂ ਦਸ ਡਿਗਰੀ ਦੇ ਆਸ-ਪਾਸ ਸੀ, ਉਸ ਦੇ ਵਿੱਚ ਹੁਣ ਚਾਰ ਪੰਜ ਦਿਨ ਜੇਕਰ ਆਪਾਂ ਗੱਲ ਕਰੀਏ ਨੌ ਤਰੀਕ ਦੀ ਰਾਤ ਤੋਂ ਲੈ ਕੇ ਪੰਦਰਾਂ ਤਰੀਕ ਤੱਕ ਦੇ ਮੌਸਮ ਦੀ, ਤਾਂ ਜਿਹੜਾ ਤਾਪਮਾਨ ਆ ਰਾਤਾਂ ਦਾ ਉਹ ਦੋ ਡਿਗਰੀ ਤੋਂ ਲੈ ਕੇ ਮਾਈਨਸ 'ਚ ਤਾਂ ਨਹੀਂ ਕਹਿ ਸਕਦੇ ਜਾਂ ਜ਼ੀਰੋ ਡਿਗਰੀ ਤਾਂ ਕਿਸੇ ਦੇ ਵੀ ਇਲਾਕੇ ਦਾ ਨਹੀਂ ਕਹਿ ਸਕਦੇ, ਦੋ ਡਿਗਰੀ ਤੋਂ ਲੈ ਕੇ ਪੰਜ ਛੇ ਡਿਗਰੀ ਤੱਕ ਵੱਖ-ਵੱਖ ਖੇਤਰਾਂ ਦਾ ਹੋ ਸਕਦਾ, ਕਿਉਂਕਿ ਜਿਹੜੀਆਂ ਉੱਤਰ ਪੱਛਮੀ ਹਵਾਵਾਂ ਨੇ, ਠੰਡੀਆਂ ਹਵਾਵਾਂ ਨੇ, ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਹੋਣ ਦੇ ਕਾਰਨ ਜਿਹੜੇ ਇਹ ਸਿਸਟਮ ਦੀਆਂ ਹਵਾਵਾਂ, ਉੱਤਰ ਪੱਛਮੀ ਹਵਾਵਾਂ ਤੇਜ਼ੀ ਦੇ ਨਾਲ ਚੱਲਣਗੀਆਂ ਅਤੇ ਅਸਮਾਨ ਆ ਜਿਹੜਾ ਉਹ ਨੀਲਾ। ਕੱਲ੍ਹ ਨੂੰ ਤਾਂ ਕੋਰਾ ਥੋੜ੍ਹਾ ਜਿਹਾ ਘੱਟ ਪਊਗਾ, ਤਾਂ ਅਗਲੇ ਦਿਨ ਗਿਆਰਾਂ, ਬਾਰਾਂ, ਤੇਰਾਂ, ਚੌਦਾਂ ਤਰੀਕ ਤੱਕ ਜਿਹੜਾ ਕੋਰੇ ਦੀਆਂ ਆਪਾਂ ਨੂੰ ਥੋੜ੍ਹੀ ਥੋੜ੍ਹੀ ਹਲਕੇ ਹਲਕੇ ਤਸਵੀਰਾਂ ਜਿਹੜੀਆਂ ਦੇਖਣ ਨੂੰ ਮਿਲਣਗੀਆਂ, ਕਿਉਂਕਿ ਜਦੋਂ ਵੀ ਅਸਮਾਨ ਨੀਲਾ ਹੋਊਗਾ ਚੰਗਾ ਅਤੇ ਉੱਤਰ ਪੱਛਮੀ ਹਵਾਵਾਂ ਦੀ ਸਪੀਡ ਪੂਰੀ ਤੇਜ਼ੀ ਦੇ ਨਾਲ ਹੋਊਗੀ, ਦਿਨ 'ਚ ਖੁਸ਼ਕ ਹਵਾਵਾਂ ਹੋਣਗੀਆਂ, ਤਾਂ ਜਿਹੜਾ ਰਾਤ ਦੇ ਜਾਂ ਸਵੇਰ ਦੇ ਸਮੇਂ ਆਪਾਂ ਨੂੰ ਕੋਰਾ ਦੇਖਣ ਨੂੰ ਮਿਲੂਗਾ। ਅਤੇ ਉਸ ਤੋਂ ਬਾਅਦ ਦੋਸਤੋ ਪੰਦਰਾਂ ਤਰੀਕ ਤੋਂ ਬਾਅਦ ਫਿਰ ਜਿਹੜੀਆਂ ਵੀਹ ਤਰੀਕ ਤੱਕ ਠੰਡੀਆਂ ਰਾਤਾਂ ਹੋਰ ਵੀ ਜ਼ਿਆਦਾ ਠੰਡੀਆਂ ਹੋ ਜਾਣਗੀਆਂ, ਜਿਹੜਾ ਆਪਾਂ ਨੂੰ ਦਿਨ ਦੇ ਵੇਲੇ ਵੀ ਜਿਹੜੀ ਪੂਰੀ ਠੰਡਕ ਆ ਜਿਹੜੀ ਅਜੇ ਥੋੜ੍ਹੀ ਜਿਹੀ ਘੱਟ ਲੱਗ ਰਹੀ ਆ, ਤਾਂ ਉਹ ਹੋਰ ਵੀ ਜ਼ਿਆਦਾ ਵਧਣੀ ਸ਼ੁਰੂ ਹੋ ਜਾਊਗੀ ਅਤੇ ਤਾਪਮਾਨ ਜਿਹੜੇ ਦਿਨ ਦੇ ਹੋਣਗੇ ਉਹ ਪੰਦਰਾਂ ਡਿਗਰੀ ਦੇ ਆਸ-ਪਾਸ ਹੀ ਰਹਿ ਜਾਣਗੇ, ਹੋ ਸਕਦਾ ਇਸ ਤੋਂ ਘੱਟ ਵੀ ਜਾਣ। ਤਾਂ ਉਹ ਵੀ ਆਪਾਂ ਅਪਡੇਟ ਹਰ ਰੋਜ਼ ਦੀ ਤਰ੍ਹਾਂ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਾਂਝੀ ਕਰਦੇ ਰਿਹਾ ਕਰਾਂਗੇ। ਦਿਨ ਦੇ ਤਾਪਮਾਨ ਨੇ ਜਿਹੜੇ ਹੁਣ ਇਸ ਸਮੇਂ ਸੋਲਾਂ ਸਤਾਰਾਂ ਡਿਗਰੀ ਦੇ ਆਸ-ਪਾਸ ਦਰਜ ਕੀਤੇ ਜਾ ਰਹੇ ਨੇ ਵੱਖ-ਵੱਖ ਖੇਤਰਾਂ ਦੇ। ਇਸ ਸਮੇਂ ਆਪਾਂ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਸੈਟਲਾਈਟ ਹੈ ਦੋਸਤੋ ਦੇਖ ਰਹੇ ਹਾਂ, ਦੇਖ ਸਕਦੇ ਹੋ ਪੰਜਾਬ ਦਾ ਅਤੇ ਹਰਿਆਣੇ ਦਾ ਮੌਸਮ ਜਿਹੜਾ ਆਮ ਤੌਰ 'ਤੇ ਬਿਲਕੁਲ ਖੁਸ਼ਕ ਤੇ ਸਾਫ਼ ਦਿਖਾਈ ਦੇ ਰਿਹਾ। ਜਿਹੜਾ ਸਿਸਟਮ ਸੀ ਉਹ ਲੰਘ ਚੁੱਕਾ, ਜਿਹਦੇ ਨਾਲ ਪੰਜਾਬ ਤੇ ਹਰਿਆਣਾ ਦੇ ਤੇ ਮੈਦਾਨੀ ਖੇਤਰਾਂ ਦੇ ਵੱਲ ਜਿਹੜਾ ਇੱਥੇ ਠੰਡ ਆ ਜਿਹੜੀ ਉਹ ਵਧਣੀ ਸ਼ੁਰੂ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਪੰਜਾਬ ਤੇ ਹਰਿਆਣਾ, ਇਹ ਪੰਜਾਬ ਦੀਆਂ ਤਸਵੀਰਾਂ ਤੇ ਹਰਿਆਣੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਮੌਸਮ ਹੈ ਜਿਹੜਾ ਬਿਲਕੁਲ ਸਾਫ਼ ਤੇ ਖੁਸ਼ਕ ਬਣਿਆ ਹੋਇਆ, ਕਿਸੇ ਵੀ ਇਲਾਕੇ ਦੇ ਵਿੱਚ ਕੋਈ ਵੀ ਬੱਦਲਵਾਈ ਨਹੀਂ ਹੈਗੀ। ਇੱਧਰੋਂ ਜੰਮੂ ਐਂਡ ਕਸ਼ਮੀਰ ਦੇ ਵਿੱਚ ਤੇ ਹਿਮਾਚਲ ਦੇ ਵਿੱਚ, ਇਹ ਜੰਮੂ ਐਂਡ ਕਸ਼ਮੀਰ ਤੇ ਇੱਧਰ ਹਿਮਾਚਲ ਦੇ ਵਿੱਚ ਜਿਹੜੀ ਬਰਫ਼ਬਾਰੀ ਹੈ ਤੁਸੀਂ ਦੇਖ ਸਕਦੇ ਹੋ ਚਿੱਟੇ ਰੰਗ ਦੀ। ਇਸ ਤਰ੍ਹਾਂ ਜਿਹੜੀ ਇਹ ਸਿਸਟਮ ਦੀਆਂ ਕਾਰਵਾਈਆਂ ਨੇ, ਇੱਥੇ ਮੀਂਹ ਦੀਆਂ ਕਾਰਵਾਈਆਂ ਵੀ ਤੇ ਬਰਫ਼ਬਾਰੀ ਦੀਆਂ ਕਾਰਵਾਈਆਂ ਵੀ ਹੋ ਰਹੀਆਂ ਨੇ ਦੋਸਤੋ। ਬਾਕੀ ਜਿਹੜੇ ਪੇ ਆਪਾਂ ਕਹਿ ਸਕਦੇ ਹਾਂ ਜਿਹਨਾਂ ਨੂੰ ਬੀ ਪੀ ਦੀ ਪ੍ਰੋਬਲਮ ਆ, ਜਾਂ ਆਪਾਂ ਕੋਈ ਡਾਕਟਰ ਤਾਂ ਨਹੀਂ ਹੈਗੇ ਜਾਂ ਕੋਈ ਅਫੀਸ਼ੀਅਲ ਪੱਤਰਕਾਰ ਜਾਂ ਮੌਸਮ ਵਿਗਿਆਨੀ ਤਾਂ ਨਹੀਂ ਹੈਗੇ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਆਪਾਂ ਕਹਿ ਸਕਦੇ ਹਾਂ ਪੰਦਰਾਂ ਦਸੰਬਰ ਤੋਂ ਬਾਅਦ ਅਤੇ ਜਿਹੜੇ ਆਪਾਂ ਅੱਧੀ ਫਰਵਰੀ ਤੋਂ ਪਹਿਲਾਂ ਪਹਿਲਾਂ ਤੱਕ, ਕਿਉਂਕਿ ਜਿਹੜੇ ਬੀ ਪੀ ਵੱਧਦਾ ਜਾਂ ਜਿਨ੍ਹਾਂ ਨੂੰ ਥੋੜ੍ਹੀ ਜਿਹੀ ਹਾਰਟ ਅਟੈਕ ਦੀ, ਕਿਉਂਕਿ ਇਹਨਾਂ ਨਾਲ ਜਿਹੜਾ ਨਾੜਾਂ ਬਲੋਕ ਆਪਾਂ ਕਹਿ ਸਕਦੇ ਹਾਂ ਸਿੱਧੇ ਸ਼ਬਦਾਂ 'ਚ, ਤਾਂ ਉਹ ਠੰਡ ਦੇ ਨਾਲ ਹੋਣ ਦੀ ਜਿਹੜੀ ਪੂਰੀ ਪੂਰੀ ਸੰਭਾਵਨਾ ਰਹਿੰਦੀ ਹੈ। ਅਤੇ ਜਿੰਨੇ ਵੀ ਆਪਣਾ ਬਚਾਅ ਕੀਤਾ ਜਾ ਸਕਦਾ, ਜਿਸ ਤਰ੍ਹਾਂ ਕਿ ਆਪਾਂ ਕਹਿ ਸਕਦੇ ਹਾਂ ਕੱਪੜਿਆਂ ਦਾ ਗਰਮ ਕੱਪੜੇ ਪਾਉਣੇ ਸ਼ੁਰੂ ਕਰ ਦਿਓ, ਜਾਂ ਆਪਾਂ ਸਿੱਧਾ ਡਾਇਰੈਕਟ ਹਵਾ ਦੇ ਵਿੱਚ ਖੁੱਲ੍ਹੇ ਆਮ ਦੇ ਵਿੱਚ ਨਾ ਫਿਰੀਏ ਕੱਪੜਿਆਂ ਤੋਂ, ਗਰਮ ਕੱਪੜਿਆਂ ਤੋਂ ਬਿਨਾਂ। ਇਹ ਸਿਰਫ ਇਸ ਮਾਹੌਲ ਦੇ ਵਿੱਚ ਦੋਸਤੋ ਆਪਾਂ ਇਹੀ ਦੱਸ ਸਕਦੇ ਹਾਂ ਤੁਹਾਨੂੰ ਕਿ ਜਿਵੇਂ ਹੁਣ ਠੰਡ ਦਿਨੋਂ ਦਿਨ ਦੁੱਗਣੀ ਹੁੰਦੀ ਜਾਊਗੀ, ਵੱਧਦੀ ਹੀ ਜਾਊਗੀ, ਘਟਦੀ ਨਹੀਂ। ਕਿਤੇ ਅੱਜ ਜਿਹੜਾ ਸਿਸਟਮ ਆ ਉਹ ਲੰਘ ਚੁੱਕਿਆ, ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੀ ਨੇੜੇ ਤੇੜੇ ਸਿਸਟਮ ਹਜੇ ਨਹੀਂ ਹੈਗਾ। ਅਤੇ ਜਿਹੜੀ ਆਪਾਂ ਇੱਕ ਮਹੀਨੇ ਦੀ ਜਾਣਕਾਰੀ ਪਾਈ ਹੋਈ ਆ, ਉਸ ਦੇ ਵਿੱਚ ਤੁਸੀਂ ਜਾ ਕੇ ਦੇਖ ਸਕਦੇ ਹੋ ਕਿ ਅਠਾਰਾਂ ਉੱਨੀ ਤਰੀਕ ਦੇ ਨੇੜੇ ਤੇੜੇ ਇੱਕ ਛੋਟਾ ਜਿਹਾ ਹਲਕਾ ਜਿਹਾ ਸਿਸਟਮ ਫੇਰ ਪੈਦਾ ਹੋਊਗਾ। ਉਹਦਾ ਵੀ ਕੋਈ ਜ਼ਿਆਦਾ ਵੱਡਾ ਪ੍ਰਭਾਵ ਨਹੀਂ ਦਿਖਾਈ ਦੇ ਰਿਹਾ। ਜੇਕਰ ਉਸ ਦਾ ਪ੍ਰਭਾਵ ਵਧੂਗਾ ਤਾਂ ਉਹ ਆਪਾਂ ਹਰ ਰੋਜ਼ ਦੀ ਤਰ੍ਹਾਂ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਤੁਹਾਨੂੰ ਸਾਡੀ ਦਿੱਤੀ ਹੋਈ ਜਾਣਕਾਰੀ ਕਿਸ ਤਰ੍ਹਾਂ ਲੱਗਦੀ ਹੈ, ਅਤੇ ਆਪਣੀ ਫੇਸਬੁੱਕ I D ਨੂੰ ਵੀ ਵੱਧ ਤੋਂ ਵੱਧ ਫੋਲੋ ਕਰਾਇਓ ਅਤੇ ਕਰ ਦਿਆ ਕਰੋ ਦੋਸਤੋ। ਅਤੇ ਬਾਕੀ ਆਪਣੇ YouTube channel Mosam Punjab T V ਨੂੰ ਤੁਸੀਂ ਬਹੁਤ ਪਿਆਰ ਦੇ ਰਹੇ ਹੋ। ਦੋਸਤੋ, ਸੰਖੇਪ ਵਿੱਚ ਇਹੀ ਜਾਣਕਾਰੀ ਹੈ ਕਿ ਜਿਹੜਾ ਮੌਸਮ ਹੈ ਉਹ ਹੁਣ ਦੋ ਤਿੰਨ ਦਿਨ ਵਧੀਆ ਚ ਨੀਲਾ ਅਸਮਾਨ ਆ ਜਿਹੜਾ ਉਹ ਚਮਕੂਗਾ ਅਤੇ ਉੱਤਰ ਪੱਛਮੀ ਹਵਾਵਾਂ ਨੇ ਜਿਹੜੀਆਂ ਉਹ ਫੁੱਲ ਤੇਜ਼ੀ ਦੇ ਨਾਲ ਚੱਲਣਗੇ, ਅਤੇ ਜਿਹੜਾ ਗਿਆਰਾਂ, ਬਾਰਾਂ, ਤੇਰਾਂ, ਚੌਦਾਂ ਤਰੀਕ ਤੱਕ ਕੋਹਰਾ ਪੈਣ ਦੀ ਜਿਹੜੀ ਸਵੇਰ ਦੇ ਸਮੇਂ ਸੰਭਾਵਨਾ ਜਾਪ ਰਹੀ ਹੈ, ਕਿਉਂਕਿ ਅੱਜ ਵੀ ਥੋੜ੍ਹੀ ਜਿਹੀ ਘੱਟ ਸੀ ਠਾਰੀ ਅਤੇ ਦਿਨ ਥੋੜ੍ਹਾ ਜਿਹਾ ਜ਼ਿਆਦਾ ਠੰਡਾ ਵੀ ਨਹੀਂ ਸੀ। ਕੱਲ੍ਹ ਨੂੰ ਵੀ ਥੋੜ੍ਹਾ ਜਿਹਾ ਆਪਾਂ ਕਹਿ ਸਕਦੇ ਹਾਂ ਠਾਰੀ ਜ਼ਰੂਰ ਹੋਊਗੀ ਸਵੇਰ ਦੇ ਸਮੇਂ ਅਤੇ ਥੋੜ੍ਹੀ ਜਿਹੀ ਘੱਟ ਹੋਊਗੀ, ਜ਼ਿਆਦਾ ਨਹੀਂ ਹੋਊਗੀ। ਤਾਂ ਆਉਣ ਵਾਲੇ ਦਿਨਾਂ ਵਿੱਚ ਇਸ ਤੋਂ ਵੀ ਜ਼ਿਆਦਾ ਥੋੜ੍ਹੀ ਥੋੜ੍ਹੀ ਜਿਉਂ-ਜਿਉਂ ਹਵਾ ਠੰਡੀਆਂ ਚੱਲਦੀਆਂ ਹੋਣਗੀਆਂ ਉੱਤਰ ਪੱਛਮੀ, ਤਾਂ ਠਾਰੀ ਹੈ ਜਿਹੜੀ ਉਹ ਵੱਧਦੀ ਜਾਊਗੀ। ਅਤੇ ਕੱਲ੍ਹ ਨੂੰ ਵੀ ਠੰਡ ਜ਼ਰੂਰ ਹੋਊਗੀ, ਥੋੜ੍ਹੀ ਜਿਹੀ ਘੱਟ ਆਪਾਂ ਕਹਿ ਸਕਦੇ ਹਾਂ, ਨੋਰਮਲ ਜਿਹੀ ਦਰਮਿਆਨੀ ਜਿਹੀ ਹੋਊਗੀ। ਅਤੇ ਬਾਕੀ ਦੋਸਤੋ, ਜੁੜੇ ਰਹੋ Mosam Punjab T V YouTube channel ਅਤੇ ਫੇਸਬੁੱਕ I D ਦੇ ਨਾਲ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।